ਮਨਮੀਤ ਦੀ ਤਿਆਰੀ ਹੋ ਰਹੀ ਹੈ ਕੱਲ੍ਹ ਵਾਸਤੇ। ਹੇ ਗਾਇਸ, ਦਿਲ ਲੈ ਕੇ ਦਿਲ ਲੈ ਕੇ ਦਿਲ ਲੈ ਕੇ ਨਹੀਂ ਦਿਲ ਲੈ ਕੇ ਲੱਗਿਆ।
ਤਾਰੇ ਕਿੱਥੋਂ ਤੋੜ ਕੇ ਲਿਆਂਦੀ ਮੈਂ?
ਹੁਣ ਤੈਨੂੰ ਤੋੜਨ ਦੀ ਕੀ ਲੋੜ, ਅਸੀਂ ਹੈਗੇ ਤੇਰੇ ਕੋਲ।
ਤੁਹਾਡੇ ਮੁੱਛਾਂ ਹੈਗੀਆਂ?
ਨਹੀਂ।
ਲਾ ਕੇ ਦੇ ਦੋ, ਇੱਥੇ ਲਾਉਣੀ ਹੈ।
ਪੈਰ ਮੈਨੂੰ ਵੀ ਤੇਰਾ ਪਿਆਰ ਆਵੇ, ਸੁੰਨਾ ਸੁੰਨਾ ਜਾਪੂ ਜੱਗ ਸਾਰਾ ਵੇ। ਤੂੰ ਹੀ ਮੇਰੇ ਸਾਹਾਂ ਦੀ ਸੁਗੰਧ, ਮੇਰੇ ਹਾਣੀ ਆਵੇ, ਤੂੰ ਹੀ ਮੇਰੀ ਜਾਨ ਦਾ ਸਹਾਰਾ ਵੇ।
ਓ ਵਾਹ, ਓ ਵਾਹ, ਦੇਖੋ ਜੀ ਦੇਖੋ, ਬਾਰਿਸ਼ ਫਿਰ ਸਟਾਰਟ ਹੋ ਗਈ ਰਾਤ ਨੂੰ। ਰੋਜ਼ ਰਾਤ ਨੂੰ ਮੀਂਹ ਪੈਣ ਲੱਗ ਜਾਂਦਾ, ਰੋਜ਼ ਰਾਤ ਨੂੰ, ਕਦੇ ਦੁਪਹਿਰੇ, ਕਦੇ ਕਦੋਂ, ਕਦੇ ਕਦੋਂ। ਦਿਖਦਾ ਤੁਹਾਨੂੰ ਮੀਂਹ ਪੈਂਦਾ? ਪੂਰਾ ਤੇਜ਼ ਆ, ਪੂਰਾ ਜ਼ਬਰਦਸਤ ਮੀਂਹ ਆ। ਉਹ ਮੀਂਹ ਹੋਇਆ ਪਿਆ ਇਹਦਾ, ਜਿਵੇਂ ਸਾਉਣ ਚ ਆਉਂਦਾ ਹੁੰਦਾ ਨਾ, ਰੁਕ ਰੁਕ ਕੇ, ਕਦੇ ਦੁਪਹਿਰੇ ਪੈ ਗਿਆ, ਸ਼ਾਮ ਨੂੰ ਪੈ ਗਿਆ, ਉਹ ਮੀਂਹ ਆ। ਅੱਜ ਦੁਪਹਿਰੇ ਵੀ ਆਇਆ, ਰਾਤ ਆਇਆ, ਫਿਰ ਦੁਪਹਿਰੇ ਆਇਆ, ਹੁਣ ਫੇਰ ਆ ਗਿਆ। ਤੇਜ਼ ਆ ਪੂਰਾ, ਬਸ ਹੁਣੇ ਮਿੰਟ 'ਚ ਸੜਕਾਂ ਗਿੱਲੀਆਂ ਹੋ ਗਈਆਂ। ਜੇ ਹੋਰ ਪੈ ਪੰਜ ਮਿੰਟ ਪੈ ਗਿਆ ਤਾਂ ਪਾਣੀ ਖੜ ਜੂਗਾ ਇੱਥੇ। ਕੀ ਕੀਤਾ ਜਾਵੇ ਇਸ ਮੀਂਹ ਦਾ, ਕੀ ਕੀਤਾ ਜਾਵੇ? ਪੂਰਾ ਤੇਜ਼ ਤੇਜ਼ ਗਿਰ ਰਿਹਾ, ਤੇਜ਼ ਤੇਜ਼। ਕੈਮਰੇ 'ਚ ਤਾਂ ਓਨਾ ਦਿਖਦਾ ਨਹੀਂ ਹੋਣਾ, ਪਰ ਬਹੁਤ ਤੇਜ਼ ਮੀਂਹ ਆ। ਫੁੱਲ ਜ਼ੋਰਾਂ ਸ਼ੋਰਾਂ ਨਾਲ ਹੋ ਰਹੀ ਆ ਬਠਿੰਡੇ 'ਚ ਬਾਰਿਸ਼। ਗਲਾ ਮੇਰਾ ਖਰਾਬ ਹੋਇਆ ਪਿਆ, ਆਵਾਜ਼ ਮੇਰੀ ਪਾਟੀ ਪਾਟੀ ਸਪੀਕਰ ਵਾਂਗੂ ਆਉਂਦੀ ਆ। ਖਾਂਸੀ ਹੋਈ ਪਈ ਆ, ਗਲਾ ਬਹੁਤ ਜ਼ਿਆਦਾ ਖਰਾਬ ਆ, ਇਸ ਕਰਕੇ ਆਵਾਜ਼ ਹੋ ਗਈ ਖਰਾਬ। ਮੌਸਮ ਖਰਾਬ ਆ, ਪਾਣੀ ਵਗੈਰਾ ਪੀਤਾ ਜਾਂਦਾ, ਖਾਧਾ ਜਾਂਦਾ ਕੁਛ। ਸਭ ਦੇ ਗਲੇ ਖਰਾਬ ਹੋਏ ਪਏ ਆ, ਸਭ ਦੇ। ਦਿਖਦਾ ਤੁਹਾਨੂੰ ਸੜਕ ਤੇ ਡਿੱਗਦਾ? ਦੇਖੋ ਕਿੰਨੀ ਤੇਜ਼, ਪੂਰਾ ਤੇਜ਼ ਆ। ਬੁਨੋ ਹੋਮਵਰਕ ਕਰਕੇ ਪੈ ਗਈ ਸੀਗੀ, ਮੈਂ ਪੈਣ ਚੱਲਿਆ ਸੀ ਅੰਦਰ, ਲੌਬੀ 'ਚ ਹੀ ਬੈਠੇ ਸੀਗੇ ਤੇ ਇੱਕਦਮ ਹੀ ਪਹਿਲਾਂ ਬੱਦਲ ਗਰਜੀ, ਇੱਕਦਮ ਪੂਰਾ ਤੇਜ਼ੀ ਨਾਲ ਮੀਂਹ ਸਟਾਰਟ ਹੋ ਗਿਆ। ਪਹਿਲਾਂ ਕੁਛ ਵੀ ਨਹੀਂ ਸੀਗਾ। ਚਲੋ ਜੀ, ਚੱਲਦੇ ਆ, ਸੌਂਦੇ ਆ। Vlog ਆਪਾਂ ਨੈਕਸਟ ਸਟਾਰਟ ਕਰਤਾ। ਤੁਹਾਨੂੰ ਸਾਰਿਆਂ ਨੂੰ ਗੁੱਡ ਮਾਰਨਿੰਗ ਤੇ ਗੁੱਡ ਨਾਈਟ। ਸੁਬਾਹ ਮਿਲਦੇ ਆ, ਸੁਬਾਹ ਦਿਖਾਵਾਂਗੇ ਕੀ ਮਾਹੌਲ ਆ, ਕਿੰਨਾ ਕੁ ਬਾਰਿਸ਼ ਹੋਈ ਰਾਤ ਨੂੰ, ਕਿੰਨਾ ਕੁ ਪਾਣੀ ਖੜ ਗਿਆ ਆਪਣੇ। ਉਹ ਲਾਈਟ ਤੇ ਦੇਖੋ, ਉਹ ਸਟਰੀਟ ਲਾਈਟ ਤੇ ਦੇਖੋ ਕਿਵੇਂ ਡਿੱਗਦਾ, ਧਿਆਨ ਨਾਲ ਦੇਖਿਓ।
ਦੇਖੋ ਮੈਂ ਜ਼ੂਮ ਕੀਤਾ, ਦਿਖਦਾ ਨਾ ਮੀਂਹ? ਪੂਰਾ ਤੇਜ਼ ਆ ਮੀਂਹ, ਪੂਰਾ ਫੁੱਲ ਸਪੀਡਾਂ ਤੇ ਆ। ਜਨਾਬ ਜੀ ਦੇਖ ਲਓ ਰਾਤ ਨੂੰ ਕੀ ਕਿਹੜੇ ਕੰਮ ਕਰ ਰਹੇ ਆ, ਕਿਹੜੇ ਕੰਮ ਕਰ ਰਹੇ ਆ ਜਨਾਬ ਜੀ? ਸੋਣਾ ਨਹੀਂ? ਬਾਹਰ ਮੀਂਹ ਵੀ ਆ ਗਿਆ, ਰੋਜ਼ ਆ ਜਾਂਦਾ ਮੀਂਹ ਰੋਜ਼। ਆਇਓ ਭਈਏ, ਹੁਣ ਨਹੁੰ ਕੱਟਣ ਲੱਗੇ ਹੋਏ ਆ ਰਾਤ ਨੂੰ। ਬੱਚੇ ਸਾਡੇ ਸੋ ਗਏ ਆ ਨੰਨੇ ਮੁੰਨੇ, ਆਪਾਂ ਵੀ ਸੌਂਨੇ ਆ। ਚਲੋ ਭਾਈ, ਇੱਧਰ ਚੱਲੀ ਜਾਂਦਾ ਮੈਚ। ਅੱਜ ਹੈਗਾਗਾ ਚੇਨਈ ਸੁਪਰ ਕਿੰਗ ਦਾ ਤੇ ਐਲ ਐਸ ਜੀ ਦਾ, ਐਲ ਐਸ ਜੀ ਦਾ, ਸੀ ਐਸ ਕੇ ਤੇ ਐਲ ਐਸ ਜੀ ਦਾ ਮੈਚ ਚੱਲ ਰਿਹਾ ਭਾਈ। ਮੈਚ ਜਾਣਾ। ਐਲ ਐਸ ਜੀ ਕਿਹੜੀ ਟੀਮ ਆ? ਲਾਇਲ ਐਲ ਐਸ ਜੀ ਲਖਨਊ ਦੇ, ਓਕੇ।
ਕਿਆ ਬਾਤ ਜੀ, ਕਿਆ ਬਾਤ ਆ। ਕਹਿੰਦੇ ਕੌਣ ਆ ਗਿਆ? ਕਹਿੰਦੇ ਕੱਲ ਵਾਲਾ ਹੀ ਬੰਦਾ ਆ ਗਿਆ। ਕਹਿੰਦੇ ਕੌਣ ਆ ਗਿਆ? ਕੱਲ ਵਾਲਾ ਹੀ ਆ ਗਿਆ, ਕੱਲ ਵਾਲਾ ਮੀਂਹ ਆ ਗਿਆ। ਇਹ ਅੱਜ ਆਇਆ, ਉਹ ਕੱਲ ਆਇਆ ਸੀਗਾ। ਮੈਂ ਕਿਹਾ ਮੈਂ ਵੀ ਦੇਖਾਂ, ਮੈਂ ਕਿਹਾ ਪਿੱਛੇ ਰਵਾਂ, ਮੈਂ ਮੀਂਹ ਦੇਖਿਆ ਹੀ ਨਹੀਂ ਸੀਗਾ। ਮੈਂ ਬਾਹਰ ਆ ਗਿਆ ਮੀਂਹ ਦੇਖਣ ਤੇ। ਅੱਜ ਫੇਰ ਆਨੰਦ ਹੀ ਲਾਇਆ ਪਿਆ, ਨਜ਼ਾਰਾ ਹੀ ਲਾਇਆ ਪਿਆ ਬਾਬਾ ਜੀ ਨੇ ਤਾਂ ਅੱਜ। ਆਨੰਦ ਹੀ ਲਿਆ ਤਾਂ ਬਾਬਾ ਜੀ ਨੇ ਤਾਂ।
ਉਹ ਗਿਆਰਾਂ ਖੂਨ ਕੀਤੇ ਸੂਚਾ ਫਾਹੇ ਲੱਗ ਗਿਆ, ਉਹ ਬੰਨਤੀ ਤਰੀਕ ਸਾਰੇ ਢੋਲ ਵੱਜ ਗਿਆ। ਉਹ ਫਾਂਸੀ ਦੇਣ ਲੱਗੇ ਸੁੱਚਾ ਹੈ ਬੁਖਾਰ ਦਾ, ਉਹ ਆਖਰੀ ਸੁਨੇਹਾ ਲੋਕੋ ਜਾਂਦੀ ਵਾਰ ਦਾ। ਅੱਜ ਕੋਈ ਤੇਰਾ ਦੇ ਮੂਹਰੇ ਝੋਲੀ ਅੱਡ ਕੇ ਮੋੜੀਏ ਨਾ ਖੈਰੀ ਨੂੰ, ਅੱਖਾਂ ਮੂਹਰੇ ਦੀਂਦਾ ਰਹਿੰਦਾ ਹੈ ਰੜਕਦਾ, ਉਹ ਛੱਡੀਏ ਨਾ ਵੈਰੀ ਨੂੰ ਅੱਖਾਂ।
ਠੰਡੀ ਠੰਡੀ ਹਵਾ, ਕਿਆ ਬਾਤ ਹੈ। ਗੁੱਡ ਮਾਰਨਿੰਗ ਜੀ, welcome back. ਆ ਕੀ ਹੋਇਆ ਪਿਆ? ਰਾਤ ਦੇ ਮੀਂਹ ਨੇ ਪਾਣੀ ਇਕੱਠਾ ਕਰਤਾ। Good morning. ਸੁਬਾਹ ਸੁਬਾਹ ਜਵਾਕਾਂ ਨੂੰ ਉਠਾਉਣਾ ਐਂ ਬਹੁਤ ਔਖਾ ਹੁੰਦਾ। ਵਿਚਾਰੇ ਘੂਕ ਸੁੱਤੇ ਹੁੰਦੇ ਹੈਗੇ, ਗਹਿਰੀ ਨੀਂਦ, ਬਟ ਮਜਬੂਰੀ ਹੁੰਦੀ ਹੈ ਉਠਾਉਣ ਦਾ, ਹੈ ਨਾ? ਸਕੂਲ ਜਾਣਾ ਹੁੰਦਾ। ਘੂਕ ਸੁੱਤੇ ਪਏ ਆ ਮਸਤ, ਦੀਨ ਦੁਨੀਆ ਤੋਂ ਦੂਰ ਹੋ ਕੇ। ਸਾਹਿਬ, ਗੁੱਡ ਮਾਰਨਿੰਗ।
Good morning. Time ਹੋ ਗਿਆ ਸਕੂਲ ਦਾ। ਹਿਲਦਾ ਵੀ ਨਹੀਂਗਾ। ਟਾਈਮ ਹੋ ਗਿਆ ਸਕੂਲ ਦਾ। ਗੁੰਨੂ, ਉੱਠ ਪੁੱਤ, ਖੜਾ ਹੋ, ਸਕੂਲ ਦਾ ਟਾਈਮ ਹੋ ਗਿਆ। Good morning, good morning, good morning, good morning, good morning, good morning. ਜਮਾ ਨਹੀਂ ਹਿਲਦੀ। ਓ ਛੈਬੂਨ ਸਿੰਘ ਹੇ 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 ਹੇ। ਟਾਈਮ ਹੋ ਗਿਆ ਸਕੂਲ ਦਾ, ਉੱਠੋ। ਗੁੰਨੂ ਦੀ ਤੋਂ ਪਹਿਲਾਂ ਉੱਠ ਜਾ। ਗੁੰਨੂ ਉੱਠੀ ਨਹੀਂ ਅਜੇ। ਦੇਖਦੇ ਹਾਂ ਕੌਣ ਫਸਟ ਆਊਗਾ। ਆਜੋ ਆਜੋ ਆਜੋ, ਦੇਖਦੇ ਹਾਂ ਕੌਣ ਫਸਟ ਆਊਗਾ। ਸੈਬੂ ਫਸਟ ਆਊਗਾ, ਗੁੰਨੂ ਫਸਟ ਆਊਗੀ? ਭੱਜ ਕੇ ਭੱਜ ਕੇ ਮੰਮਾ ਤੋਂ ਪਹਿਲਾਂ ਬਰਸ਼ ਕਰਿਆ, ਮੰਮਾ ਵੀ ਨਹੀਂ ਉੱਠਿਆ ਅਜੇ। ਦੇਖਦੇ ਹਾਂ ਕੌਣ ਫਸਟ ਆਊਗਾ। ਸਾਹਿਬ ਗੁੰਨ ਆਊਗਾ, ਗੁਣਰੀਤ ਕੌਰ ਆਊਗੀ? ਹੂੰ ਆਜਾ। ਚਲੋ ਫਸਟ ਸਾਹਿਬ, ਤਾੜੀਆਂ ਤਾੜੀਆਂ। ਸੈਬੂ ਫਸਟ ਆ ਗਿਆ, ਤਾੜੀਆਂ। ਇੰਨਾ ਕੁ ਸੁੱਤਾ ਪਿਆ ਓਏ। ਕੱਲ੍ਹ ਨੂੰ ਲੈ ਕੇ ਨਹੀਂ ਜਾਣਾ ਤੈਨੂੰ ਫਿਰ ਜਲੰਧਰ? ਜਾਣਾ ਜਲੰਧਰ? ਜਾਣਾ ਫਿਰ? ਚੱਲ ਫਿਰ ਤਿਆਰ ਹੋ ਸਕੂਲ ਜਾਣ ਵਾਸਤੇ। ਫਿਰ ਕੱਲ੍ਹ ਨੂੰ ਤਾਂ ਜਲਦੀ ਉੱਠਣਾ ਪਊਗਾ, ਤਿੰਨ ਵਜੇ। ਹੂੰ ਗੁੰਨੂ ਦੀ ਤੋਂ ਫਸਟ ਆ ਜਾ, ਜਾ। ਗੁੰਨੂ ਸੁੱਤੀ ਪਈ ਆ, ਉਹ ਦੇਖੋ ਉਧਰ। ਫਸਟ ਆ ਗਿਆ ਸਾਹਿਬ, ਫਸਟ ਆਊਗਾ। ਆਜਾ। ਹੂੰ ਉਹ ਸੈਬੂ, ਆ ਚਲੀਏ। ਆਜਾ ਆਜਾ। ਕੋਚ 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 coach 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 ਕੋਚੀ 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 ਕੋਚੀ। ਜਮਾ ਨਹੀਂ ਹਿਲਦੇ ਸੈਬੂ। ਫਿਰ ਲੈ ਕੇ ਨਹੀਂ ਜਾਣਾ ਕੱਲ੍ਹ ਹੁਣ ਤੈਨੂੰ, ਪੱਕਾ ਨਹੀਂ ਲੈ ਕੇ ਜਾਣਾ। ਕਦੋਂ ਦਾ ਉਠਾਈ ਜਾਂਦਾ ਮੈਂ, ਬੈਠਾ ਇੱਥੇ, ਉੱਠਦਾ ਹੀ ਨਹੀਂਗਾ। ਫਿਰ ਉੱਠੋ ਪੁੱਤ, ਫਸਟ ਆ ਜਾ। ਗੁੰਨੂ ਤੋਂ ਮੈਂ ਕਹੀ ਤਾਂ ਜਾਨਾ ਗਾ। ਉੱਠ ਜਾ, ਉੱਠ ਜਾ, ਉੱਠ ਜਾ, ਉੱਠ ਜਾ। ਦੇਖਦੇ ਹਾਂ ਕੌਣ ਫਸਟ ਆਊਗਾ ਹੁਣ। ਗੁੰਨੂ, ਕੌਣ ਫਸਟ ਆਊਗਾ ਦੇਖਦੇ ਹਾਂ। ਸੈਬੂ ਹੀ ਉੱਠ ਗਿਆ। ਉਹ ਪਹਿਲਵਾਨਾ, ਉਹ ਉੱਠ ਮੇਰੀ ਪਹਿਲਵਾਨ, ਉੱਠ ਜਾ, ਉੱਠ ਜਾ। ਫਸਟ ਆ ਜਾ ਸੈਬੂ ਤੋਂ। ਉਹ ਦੇਖ ਹੁਣ ਕਿਵੇਂ ਭੱਜਦਾ। ਉਹਨੇ ਅੱਖਾਂ ਖੋਲੀਆਂ ਗੁੰਨੂ ਨੇ ਤਾਂ। ਐਂ ਠਾਈਦਾ ਇਹਨਾਂ ਨੂੰ। ਗੁੰਨੂ, ਗੁੱਡ ਮਾਰਨਿੰਗ। ਚਲੋ ਸੈਬੂ, ਬੁੱਲ ਵੱਟਣ ਲੱਗ ਗਿਆ।
ਫਿਰ ਸ਼ਾਮ ਨੂੰ ਰਾਤ ਭੁੱਲ ਗਏ।
ਰਾਤ ਕੀਤੀ ਨਹੀਂ? ਉਹ ਕਿਵੇਂ ਜਰਾਬਾਂ ਚ ਆਈ ਜਾਊਗੀ ਸਮੈਲ।
ਥੋੜੀ ਕੁਛ ਨਹੀਂ ਹੁੰਦਾ, ਉਹਨਾਂ ਨੂੰ ਹੀਟ ਮਿਲੀ ਜਾਊਗੀ ਨਾ ਸਾਰਾ ਦਿਨ ਸੌਕਸ ਪਾਈ।
ਰਾਤ ਨੂੰ ਪਤਾ ਕੀ ਹੋਇਆ? ਮੈਂ ਚਾਰ ਵਜੇ ਨਹੀਂ, ਪਹਿਲਾਂ ਚਾਰ ਵਜੇ ਉੱਠਿਆ, ਤਿੰਨ ਵਜੇ।
ਸਾਢੇ ਤਿੰਨ, ਹਾਂ, ਸਾਢੇ ਤਿੰਨ ਉੱਠਿਆ ਸੀਗਾ, ਠੀਕ ਹੈ। ਪਿਆ ਮੈਨੂੰ ਖਾਂਸੀ ਆਈ ਜਾਂਦੀ ਤੇ ਸਾਹ ਔਖਾ। ਜਦੋਂ ਬੰਨ ਬੈਠਾ ਸੀਗਾ ਉਦੋਂ ਠੀਕ ਸੀਗਾ, ਉਹ ਫਿਰ ਪੈ ਗਿਆ, ਫਿਰ ਆਉਣ ਲੱਗ ਗਿਆ, ਫਿਰ ਮੈਂ ਸੋ ਗਿਆ ਇੱਕਦਮ, ਫਿਰ ਦੁਬਾਰਾ ਤੋਂ ਦਰਦ ਅਹ ਸਾਹ ਨਹੀਂ ਆਉਂਦਾ ਪਿਆ।
ਤਾਂ ਮੌਸਮ ਚੇਂਜ ਹੁੰਦਾ ਆ, ਉਹਦੇ ਕਰਕੇ ਵੀ ਇੱਕ ਤੈਨੂੰ ਪ੍ਰੋਬਲਮ ਹੈਗੀ ਹੋਈ ਆ। ਫਿਰ ਹੁਣ ਆ ਨਿਕਲਣਗੇ ਦਸ ਦਿਨ ਔਖੇ, ਜਿੰਨਾ ਚਿਰ ਕਣਕ ਨਹੀਂ ਵੱਢੀ ਜਾਂਦੀ।
ਤੇਰੀ ਬੈਲਟ ਖੁੱਲੀ ਹੈ? ਬੈਲਟ ਖੋਲੀ ਹੈ?
ਬੈਲਟ ਬਾਹਰ ਖੁੱਲੀ ਹੁੰਦੀ ਹੈ ਬਾਹਰ।
ਕਿਹਦੀ ਆ ਇਹ? ਗੁੰਨੂ ਦੀ ਆ, ਤੇਰੀ ਆ?
ਗੁੰਨੂ ਦੀ।
ਤੇ ਤੂੰ ਆਹ ਵੀ ਪਾਉਣੀ ਸੀ।
ਗੁੰਨੂ ਨੇ ਮੇਰੀ ਪਾਲੀ ਪਹਿਲਾਂ ਹੀ।
ਲਓ ਜੀ, ਬੁਲਟ ਨੂੰ ਅੱਜ ਪੌਣੇ ਸੁੱਕਣ ਵਾਲਾ ਬਣਾਇਆ ਪਿਆ ਲੈ ਮੈਡਮ ਨੇ। ਸਭ ਨੂੰ ਘਰੇ ਛੱਡਤਾ, ਹੁਣ ਹੈਗੀ ਆਪਣੀ ਗੁੰਨੂ ਦੀ ਵਾਰੀ। ਹੁਣ ਲੈ ਕੇ ਆਉਂਦੇ ਆਪਾਂ ਗੁੰਨੂ ਮੈਡਮ ਜੀ ਨੂੰ, ਗੁੰਨੂ ਮੈਡਮ ਜੀ ਨੂੰ ਤੇ ਆ ਕੇ ਸਭੂ ਦਾ ਕੰਮ ਵੀ ਕਰਨਾ। ਕੱਲ੍ਹ ਨੂੰ ਤਾਂ ਜਾਣਾ ਆਪਾਂ ਬਾਹਰ, ਤੇ ਮੰਡੇ ਨੂੰ ਸਭੂ ਨੂੰ ਲੈ ਕੇ ਜਾਣਾ ਡਸਟਬਿਨ ਬਣਾ ਕੇ ਘਰੋਂ, ਤੇ ਉਹਦੇ ਵਾਸਤੇ ਸਮਾਨ ਪੱਤਾ ਵੀ ਲੈ ਕੇ ਆਉਣਾ ਆਪਾਂ, ਉਹ ਲੈ ਕੇ ਆਵਾਂਗੇ ਆਉਣ ਲੱਗੇ, ਚਾਟ ਵਗੈਰਾ, ਡੱਬਾ ਵਗੈਰਾ। ਉਹ ਸੜਕ ਪੱਟੀ ਪਈ ਆ, ਜਿਹੜੇ ਵੀ ਗੇਟ ਆਪਾਂ ਜਾਂਦੇ ਹੁੰਦੇ ਆ, ਉੱਪਰ ਤੇ ਜਾਣਾ ਪਊਗਾ ਹੁਣ। ਤਾਰਾਂ ਪਾਈ ਜਾਂਦੇ ਆ ਉਧਰ, ਪਰਲੇ ਗੇਟ ਹੋ ਚੱਲਦੇ ਆ ਭਾਈ। ਸਾਰੀ ਸੜਕ ਤੋੜੀ ਪਈ ਹੈ, ਆਹ ਸੜਕ ਸਾਰੀ ਪੱਟੀ ਪਈ ਹੈ। ਗੁੰਨੂ ਮੈਡਮ ਆਈ ਨਹੀਂ ਅੱਜ, ਮੈਂ ਜਲਦੀ ਆ ਗਿਆ। ਉਹ ਆਉਂਦੀ, ਗੁੰਨੂ ਵੀ ਆ ਗਈ ਹੁਣ। ਹੈਲੋ, ਮੈਂ ਅੱਜ ਜਲਦੀ ਆ ਗਿਆ।
ਹੈਲੋ, ਛੇਤੀ ਆ ਗਏ ਹੈਂ? ਅਸੀਂ ਹੁਣੇ ਆਏ ਸੀ।
ਰੱਖ ਬੈਗ। ਗੱਡੀ ਵੀ ਧਵਾਈ ਆਪਾਂ, ਕੱਲ ਨੂੰ ਜਾਣਾਗਾ, ਚਮਕਾਈਏ ਗੱਡੀ। ਤੇ ਸੈਬੂ ਵਾਸਤੇ ਡੱਬੇ ਲੈ ਲਏ ਡਸਟਬਿਨ ਬਣਾਉਣ ਵਾਸਤੇ, ਘਰੇ ਬਣਾਉਣਾ। ਆਹ ਦੇਖੋ, ਇੰਨੇ ਡੱਬੇ ਚੱਕੇ ਆ ਚਾਟ ਨਾਲ, ਡੱਬਿਆਂ ਨਾਲ ਡਸਟਬਿਨ ਬਣਾਉਣਾ ਆਪਾਂ।
ਚਾਟ ਨਾਲ।
ਡੱਬੇ ਕੇ ਸਾਥ ਡਸਟਬਿਨ ਬਣਾਣੇ ਘਰੇ, ਬਣਾਣੇ ਘਰੇ, ਬਣਾਣੇ ਘਰੇ।
ਆਈ ਖੋਲੋ।
ਦੁਪਹਿਰ ਹੋ ਗਈ ਰੇ, ਘਰੇ ਕਾਹਦੇ ਆਏ? ਇਸ ਤੋਂ ਬਾਅਦ ਤੈਨੂੰ ਛੱਡ ਕੇ ਆਉਣਾ ਪਊਗਾ ਰੇ, ਫਿਰ ਸੈਬੂ ਦਾ ਕੰਮ ਕਰਕੇ ਦੇਣਾ ਰੇ।
ਬੈਟਰੀ ਵੀ ਲੈਣੀ ਆ ਮੈਂ।
ਲੈ ਲਾਂਗੇ, ਕੱਲ ਨੂੰ ਆ ਕੇ ਲੈ ਲਾਂਗੇ।
ਖੋਲੂ, ਲੇਟ ਆਵਾਂਗੇ।
ਖੋਲ।
ਮੈਂ ਕਿਵੇਂ ਗੱਲ ਆਈ।
ਨਹੀਂ ਛੱਡਦਾ।
ਇੰਨੇ ਲਿਆਂਦੇ,
ਹੂੰ
ਇੰਨੇ ਲਿਆਂਦੇ। ਮੈਂ ਕਿਹਾ ਪਤਾ ਨਹੀਂ ਕਾਹਤੋਂ ਭੱਜਿਆ ਗਿਆ ਕਿਤੇ ਤਾਂ ਕੁਲਚਾ ਕਹਿੰਦਾ ਪਾਪਾ ਕੁਲਚਾ ਲੈ ਕੇ ਆ। ਦੇਖਿਆ ਦੇਖਿਆ, ਜਦੋਂ ਕਾਰਟੂਨ ਦੇਖਦਾ ਸੀ ਉਦੋਂ ਤਾਂ ਤੈਨੂੰ ਯਾਦ ਨਹੀਂ ਸੀਗੇ।
ਹੂੰ ਬਣਾਇਆ ਨਹੀਂ ਮੰਮਾ ਨੇ ਕੁਛ?
ਮੈਂ ਇਹਨੂੰ ਪੁੱਛਿਆ, ਕਹਿੰਦਾ ਮੈਗੀ ਬਣਾ ਦਿਓ। ਫਿਰ ਮੈਂ ਕਿਹਾ ਪਾਪਾ ਨੂੰ ਆ ਜਾਂਦੇ, ਪਾਪਾ ਨੂੰ ਪੁੱਛੋ ਤੁਸੀਂ ਖਾਣੀ ਹੈ, ਗੁੰਨੂ ਨੇ ਤਾਂ ਖਾਣੀ ਨਹੀਂ। ਫਿਰ ਫਿਰ ਮੈਂ
ਕੁੜੀਆਂ ਕੁੜੀਆਂ ਨੇ ਨਹੀਂ ਖਾਣੀ, ਮੁੰਡਿਆਂ ਮੁੰਡਿਆਂ ਨੇ ਖਾ ਲਈ।
ਹਾਂ ਨਾ ਮੰਮਾ ਨੇ ਖਾਣੀ ਹੈ, ਮੰਮਾ ਕੀ ਖਾਣਗੇ?
ਮੈਂ
ਬਹੁਤਾ ਡੱਬੇ ਦੇਖ ਲਓ, ਅਲੱਗ ਅਲੱਗ ਤਰ੍ਹਾਂ ਦੇ ਲਿਆਇਆ, ਸਾਰੇ ਤਰ੍ਹਾਂ ਦੇ। ਡਸਟਬਿਨ ਡਸਟਬਿਨ ਬਣਾ ਦਾਂਗੇ ਹੁਣ।
ਡਸਟਬਿਨ ਬਣਾਏ, ਪਤਾ ਲੱਗੂਗਾ ਕਿਹਦਾ ਵਾ।
ਤੈਨੂੰ ਵੀ ਲੈ
ਆਹ ਬਣਾ ਲਾ, ਐਡਾ ਵੱਡਾ ਬਹੁਤ ਆ ਬਸ, ਉਹਦਾ ਕੱਟ ਕੇ।
ਚਲੋ ਚਲੋ ਚਲੋ, ਫੇਰ ਬਾਹਰ, ਫੇਰ ਚਲੋ ਚੱਲੀਏ। ਗੁੰਨੂ ਵਾਸਤੇ ਪਨੀਰ ਲੈ ਕੇ ਆਉਂਦੇ ਆ। ਰੁੱਖ ਸੁੱਕਾ ਪਨੀਰ ਖਾ ਲੂਗੀ। ਯੈਸ, ਖਾਂਸੀ ਲੱਗੀ ਹੋਈ ਆ ਫਿਰ ਉਹਨੂੰ, ਫਿਰ ਉਹਦੇ ਹੱਥੇ ਪਨੀਰ ਹੀ ਖਵਾ ਦਿੰਦੇ ਆ। ਸੈਬੂ ਕਹਿੰਦਾ ਮੈਗੀ ਖਾਣੀ ਆ, ਫਿਰ ਉਹਦਾ ਵੀ ਜੀ ਕਰਦਾ ਮੈਗੀ ਖਾਣ ਨੂੰ। ਮੈਂ ਕਿਹਾ ਤੈਨੂੰ ਪਨੀਰ ਲਿਆ ਦਿੰਦੇ ਆ, ਪਨੀਰ ਖਾ ਲਈ ਤੂੰ। ਹੋਮ ਸਵੀਟ ਹੋਮ ਡੇਅਰੀ ਸਾਰੀ ਬੰਦ ਆ, ਗੱਲ ਕੀ ਦੁਪਹਿਰੇ ਡੇਅਰੀਆਂ ਸਾਰੀਆਂ ਬੰਦ ਆ। ਡੇਅਰੀ ਵਾਲਾ ਪਨੀਰ ਲੈਂਦੇ ਹੁੰਦੇ ਆਪਾਂ, ਤੇ ਹੁਣ ਵੇਰਕਾ ਵਾਲਾ ਲੈ ਕੇ ਆਇਆ ਮੈਂ because of dairies ਬੰਦ ਐਟ ਦੁਪਹਿਰੇ। ਆਪਣੇ ਬੜੇ ਘੈਂਟ ਸਬਸਕ੍ਰਾਈਬਰ ਜਲੰਧਰ ਤੋਂ, ਉਹਨਾਂ ਦਾ ਮੈਸੇਜ ਵੀ ਆ ਗਿਆ ਬਈ, ਕਹਿੰਦੇ ਕੱਲ੍ਹ ਨੂੰ ਤੁਸੀਂ ਆਉਣਾ ਹੈ ਜਲੰਧਰ ਤੇ ਬ੍ਰੇਕਫਾਸਟ ਵੀ ਸਾਡੇ ਕੋਲ ਕਰੀਓ, ਕਹਿੰਦੇ ਰੈਸਟ ਵੀ ਸਾਡੇ ਕੋਲ ਕਰੀਓ।
ਕੌਣ ਕਹਿੰਦਾ?
ਦਿਵਾਂਸ਼ੂ ਜੀ ਫਰੋਮ ਜਲੰਧਰ।
ਅਸੀਂ ਪਤਾ ਕਿੰਨੇ ਜਾਣੇ ਹੋਵਾਂਗੇ ਕਿ ਅਸੀਂ ਕਿਹੜਾ ਚਾਰ ਜਾਣੇ ਲਿਆਉਣੇ, ਅਸੀਂ ਕਿਹੜਾ ਚਾਰ ਜਾਣੇ ਲਿਆਉਣਾ, ਦਸ ਜਾਣੇ ਆ ਅਸੀਂ।
ਦਸ ਜਾਣੇ ਹੋਵਾਂਗੇ ਅਸੀਂ। ਹੈਂ, ਦਸ ਜਾਣੇ ਹੈਗੇ ਅਸੀਂ।
ਦਸਾਂ ਨੂੰ ਸਾਂਭਣਾ ਬਹੁਤ ਔਖਾ।
ਆਪਾਂ ਉੱਥੇ ਮਿਲ ਲਾਂਗੇ ਕਿਆ ਹੈ ਨਾ। ਖਾਣ ਪੀਣ ਅਸੀਂ ਨਹੀਂ, ਖਾਣ ਪੀਣ ਤਾਂ ਉਹਨੂੰ ਖਵਾ ਦਾਂਗੇ ਕਿਆ ਅਸੀਂ। ਡੇਅਰੀਆਂ ਤਾਂ ਬੰਦ ਆ ਸਾਰੀਆਂ।
ਬਾਏ ਦੁਪਹਿਰ
ਹੂੰ
ਕਾਪੀ ਤੇ ਰੱਖਾ ਫਿਰ ਪੇੜ
ਰੱਖਦੇ ਰੱਖਦੇ ਕੋਈ ਨਾ ਦੇਖਣੀ ਆ। ਤੂੰ ਰੱਖ, ਤੂੰ ਉਹਨੂੰ ਹੱਥ 'ਚ ਨਾ ਫੜ, ਇਹਦਾ ਪਹਿਲਾਂ ਪਟਾਕਾ ਪੈ ਗਿਆ ਸੀਗਾ।
ਪਟਾਕਾ ਪੈ ਗਿਆ ਸੀ। ਗਏ ਸਕੂਲੋਂ ਆ ਗਏ ਸੀਗੇ, ਟਾਈਮ ਹੋ ਗਿਆ ਸਾਢੇ ਦੋ ਤੇ ਕੀ ਹੋ ਗਿਆ?
ਇਹ ਦੋ ਕਿਹੜੇ ਹੁੰਦੇ ਆ।
ਟੂ ਥਰਟੀ। ਠੀਕ ਹੈ, ਟੂ ਥਰਟੀ ਹੋ ਗਏ। ਹੈ ਕੀ ਹੋ ਗਿਆ? ਟੂ ਥਰਟੀ। ਹਾਂ, ਤੇ ਆਪਾਂ ਇੱਧਰ ਖਾ ਰਹੇ ਪਨੀਰ, ਮੈਂ ਖਾ ਰਹੀ ਹਾਂ। ਠੀਕ ਹੈ, ਠੀਕ ਹੈ ਗਾਇਸ। ਤੇ ਮੰਮਾ ਇੱਥੇ ਬਣਾ ਰਹੇ ਆ ਸਾਹਿਬ ਦਾ ਡਸਟਬਿਨ। ਠੀਕ ਹੈ, ਤੇ ਪਾਪਾ ਸਾਹਿਬ ਵਾਸਤੇ ਕੀ ਬਣਾ ਰਹੇ ਆ? ਪਾਪਾ ਸਾਹਿਬ ਵਾਸਤੇ ਬਣਾ ਰਹੇ ਆ ਮੈਗੀ। ਕਿਉਂ ਪੈਂਸੀ ਪਾਪਾ? ਇਹ ਨਵੀਂ ਖੋਲੀ ਹੈ ਪਾਪਾ? ਕਿਉਂ ਪਈ ਸੀ ਉੱਥੇ?
ਮੇਰੇ ਵਾਸਤੇ।
ਮੰਮਾ ਕਹਿ ਰਹੇ ਸੀ,
ਆ ਆ ਆ।
ਮੰਮਾ ਨੇ ਕਿਹਾ ਸੀ ਉੱਥੇ ਪਈ ਹੈ।
ਨਹੀਂ ਕਾਗਜ਼
ਇਹ ਵਾਲੀ ਤੁਸੀਂ ਖਾਣੀ ਹੈ? ਤੁਸੀਂ ਵੀ ਖਾ ਲਈ?
ਹੂੰ
ਓਕੇ, ਤੁਸੀਂ ਵੀ ਖਾ ਲਈ। ਅੱਛਾ, ਇਹ ਮਿਰਚ ਵਾਲੀ ਬਣੂਗੀ। ਓਕੇ ਗਾਇਸ, ਜਿਹੜੀ ਉਦੋਂ ਫ੍ਰੀ ਮਿਲੀਆਂ ਸੀਗੀਆਂ, ਹਨਾ ਪਾਪਾ?
ਫਰੀ ਕਿਹੜਾ ਮਿਲੀ ਪਤਾ ਨਹੀਂ,
ਫ੍ਰੀ ਮਿਲੀਆਂ ਸੀ ਉਹਦੇ ਨਾਲ।
ਉਹਨਾਂ ਨੇ ਰੱਖ ਲਿਆ ਸੀਗੀ।
ਆਪਾਂ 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 ਪੰਜ ਲਿੱਤੀਆਂ ਸੀ, ਤਿੰਨ ਕਹਿੰਦੇ ਉਹ ਫ੍ਰੀ, ਉਹ ਫ੍ਰੀ ਵਾਸਤੇ ਆ, ਹਨਾ ਪਾਪਾ? ਹਨਾ?
ਇਹ ਤਾਂ ਖਰੀਦੀਆਂ ਸੀਗੀਆਂ।
ਇਹ ਖਰੀਦਿਆ ਸੀ, ਪਤਾ ਨਹੀਂ ਫਿਰ ਮੈਨੂੰ।
ਉਹ ਆਪਾਂ ਨੂੰ ਡੱਬੇ ਵਾਲੇ ਲੈ ਕੇ ਆਏ ਸੀਗੇ।
ਇੱਧਰ ਆਪਣਾ ਪਾਣੀ ਗਰਮ ਹੋ ਰਿਹਾ, ਪਾਣੀ ਗਰਮ ਹੋ ਰਿਹਾ ਹੈ ਜੀ, ਪਾਣੀ ਗਰਮ ਹੋ ਰਿਹਾ।
ਗੁੰਨੂ, ਉਹ ਲੈ ਕੇ ਆ ਫੈਵੀਕੋਲ, ਬਾਹਰੋਂ ਡੱਬੇ ਚ ਪਾਈ ਹੈ ਨਾ ਪੁਰਾਣੀ ਵਾਲੀ ਬਲੂ।
ਦੇਖਦਾ।
ਲਓ ਜੀ, ਮੈਡਮ ਬਣਾਈ ਜਾਂਦੇ ਡਸ, ਸੈਬੂ ਦਾ ਕੰਮ ਕਰੀ ਜਾਂਦੇ ਤੇ ਮੈਂ ਬਣਾ ਰਿਹਾ ਮੈਗੀ। ਆ ਨਵੀਂ ਆਈ ਸੀਗੀ ਸਪਾਈਸੀ ਜਮੀ ਮੈਗੀ, ਟਰਾਈ ਕਰਕੇ ਦੇਖਦੇ ਹਾਂ ਅੱਜ। ਪਾਣੀ ਰਿੱਝਣ ਲੱਗ ਗਿਆ ਆਪਣਾ। ਲਓ ਜੀ, ਕਿਆ ਬਾਤ ਹੈ, ਕਿੱਡੀ ਸੋਹਣੀ ਫੋਟੋ ਆਈ ਸੈਬੂ ਮੈਗੀ ਦੀ। ਸਵਾਦ ਬਣੂਗੀ, ਦੇਖੀ ਚੱਲ। ਮੈਂ ਬਣਾ ਕੇ ਦਿੰਦਾ ਅੱਜ ਤੈਨੂੰ। ਆ ਗਿਆ ਪਾਣੀ ਮੂੰਹ 'ਚ? ਲੈ, ਕਿੰਨਾ ਕੁ ਆ ਗਿਆ? ਮੈਂ ਪਾਣੀ ਕਿੰਨਾ ਕੁ ਆਇਆ?
ਦੋ ਲੱਖ ਕਾ ਦੋ।
ਦੋ ਲੱਖ ਪਾਣੀ ਆ ਗਿਆ ਸੈਬੂ ਦੇ ਮੂੰਹ 'ਚ, ਦੋ ਲੱਖ, ਇੰਨਾ ਜ਼ਿਆਦਾ।
ਸਭ ਕਿਵੇਂ ਬਣੀ ਮੈਗੀ ਹੈ?
ਵਧੀਆ, ਮਿਰਚਾਂ ਵਾਲੀ ਵਧੀਆ ਬਣੀ।
ਮਿਰਚਾਂ ਵਾਲੀ ਵਧੀਆ ਬਣੀ ਆ। ਮਿਰਚਾਂ ਦਾ ਉਹ ਤੋਂ ਮਸਾਲਾ ਹੀ ਪਾਇਆ ਹੋਣਾ ਕਿ ਅਲੱਗ ਤੋਂ ਮਿਰਚਾਂ ਪਾਈਆਂ ਸੀ ਜਾਨ ਉਹਦੇ ਵਿੱਚ ਵਾਲਾ? ਜ਼ਿਆਦਾ ਨਹੀਂ ਇਹ ਦੂਜੇ ਨਾਲੋਂ, ਸਿੰਪਲ ਨਾਲੋਂ ਤਿੱਖਾ। ਮੈਗੀ ਬਣ ਕੇ ਆ ਗਈ ਜੀ ਸਾਡੀ।
ਹਾਂ,
ਗੁੰਨੂ ਨੂੰ ਮਿਲੀ ਨੀ। ਡੋ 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 ਡੋ।
ਹੁਣ ਦਾ ਕੱਲ ਫੰਕਸ਼ਨ ਹੈ।
ਸਾਬੂ ਨੂੰ ਲੱਗੀ ਸੀ ਭੁੱਖ, ਸੈਬੂ ਨੂੰ ਲੱਗੀ ਭੁੱਖ।
ਤੁਹਾਡੇ ਵਾਸਤੇ ਤਾਂ ਬਣਾ ਕੇ
ਕਿਹਨੇ ਬਣਾਤੀ?
ਮੈਂ।
ਗੁੰਨੂ, ਬਿਸਕਿਟ ਖਾ ਲਾ ਦੁੱਧ ਨਾਲ, ਚੱਕ ਲਿਆ।
ਚਲੋ ਜੀ, ਟਾਈਮ ਹੋ ਗਿਆ ਤਿੰਨ ਚੌਵੀ, ਗੁੱਡ ਆਫਟਰਨੂਨ ਟਾਈਮ ਹੋ ਗਿਆ। Good afternoon time, time is going to now to go to Gunnu's tuition ਛੱਡਿੰਗ।
Guys, ਇੱਕ ਗੱਲ ਦੱਸਾਂ, ਮੰਮਾ ਤਾਂ ਕੰਮ ਕਰ ਰਹੇ ਸੀਗੇ, ਮੈਂ ਮਾਸਕ ਆਪੇ ਬੰਨਿਆ, ਦੇਖੋ।
ਹੂੰ ਇਹ ਥੋੜਾ ਸੌਖਾ ਔਖਾ ਕੋਈ ਸੌਖਾ ਤਾਂ ਹੈ।
ਹਾਂ, ਬਸ ਇਹਨੂੰ ਪਤਾ ਚੱਲ ਗਿਆ ਸੀ ਮੰਮਾ ਐਵੇਂ ਬੰਨਦੇ ਨੇ।
ਚਲੋ ਜੀ।
ਬਾਏ, ਬੈਲ ਮਾਰਤੀ
ਆਈ।
ਹੈ, ਬਾਏ। ਚਲੋ ਗੁੰਨੂ ਗਈ। ਕਿੱਥੇ ਗਈ? ਕਹਿੰਦੇ ਟਿਊਸ਼ਨ ਗਏ। ਕਿੱਥੇ ਗਏ? ਟਿਊਸ਼ਨ ਗਏ। ਮੈਂ ਜਾਣ ਲੱਗੇ ਲਿਫਟ ਜਾਂਦਾ ਨਾ, ਗੁੰਨੂ ਆਉਣ ਲੱਗੇ ਪੌੜੀਆਂ ਹੀ ਉਤਰਦਾ ਹੁੰਦਾ ਵਾ, ਲਿਫਟ ਨਹੀਂ ਆਉਂਦਾ ਹੁੰਦਾ। ਐਕਸਰਸਾਈਜ਼ ਹੋ ਜਾਂਦੀ ਥੋੜ੍ਹੀ ਜਿਹੀ। I am right right. ਅੱਜ ਤਾਂ ਬਾਈਕ ਵੀ ਇੱਥੇ ਖੜਾ ਆਪਣਾ। ਹੂੰ
ਮੁੱਛਾਂ ਤੁਹਾਡੇ ਮੁੱਛਾਂ ਹੈਗੀਆਂ?
ਨਹੀਂ
ਲਾ ਕੇ ਦੇ ਦੋ, ਇੱਥੇ ਲਾਉਣੀ ਹੈ।
ਮੇਰੇ ਹੈ ਨਹੀਂ, ਮਸਾਂ ਪਹੁੰਚਿਆ।
ਕਿਆ ਕੀ ਹੋ ਗਿਆ?
ਬੈਠਾ ਬੈਠਾ ਨਹੀਂ ਜਾਂਦਾ ਮੋਟਰਸਾਈਕਲ ਤੇ।
ਖੜੇ ਹੋ ਜਾ, ਕੀ ਚਲਾਉਂਦੇ ਪਏ ਨੱਪੇ।
ਦੇਖੋ ਨੱਪ ਕੇ ਹਾਰਡ ਹੋਏ ਪਏ।
ਇਹ ਤਾਂ ਹੈਗੀ ਯਾਰ, ਦਿਖਦਾ ਹੀ ਨਹੀਂ, ਦਿਖਦਾ ਹੀ ਨਹੀਂ
ਚਲੋ ਚਿੱਤਰ ਹੜ।
ਹੋਰ ਸੀਟ
ਹੂੰ ਇੱਧਰ
ਮੈਂ ਤਾਂ ਨੱਪ ਹੀ ਦਿੰਦਾ।
ਸੀਟ ਹੈ ਨਹੀਂ ਪੁੱਤ ਬੈਠਣ ਵਾਲੀ। ਮਸਾਂ ਕਦੇ ਐਂ ਟੇਢਾ ਹੋ ਜਾ ਕਰਾਂ, ਕਦੇ ਐਂ ਟੇਢਾ ਹੋ ਜਾ ਕਰਾਂ, ਮੈਂ ਐਂ ਐਂ ਟੇਢਾ ਹੋ ਕੇ ਆਇਆ।
ਡਾਂਸ ਕਰਕੇ ਡਾਂਸ ਕਰਕੇ ਡਾਂਸ
ਹਾਂ,
ਸੁਪਰ ਬਾਈਕਰ ਬਣਨਾ ਹੈ, ਸੁਪਰ ਬਾਈਕਰ ਬਣਨਾ
ਦੇ ਦੇ ਮੁੱਛਾਂ।
ਆਪਦੇ ਬਾਲ ਪੱਟ ਕੇ ਲਾ ਦੋ।
ਹੈ।
ਤੁਸੀਂ ਲਾਉਣੀਆਂ ਸਿੱਖੀਆਂ ਸੀ ਉੱਥੇ ਨਾ।
ਮੰਮੀ ਦੀ ਵੀ ਮੁੱਛਾਂ ਬਣਾਉਣੀ ਹੈ, ਮੁੱਛਾਂ।
ਦੇਖੋ ਬਣ ਗਿਆ, ਦੇਖ
ਹੂੰ ਵੈਰੀ ਗੁੱਡ।
ਐਸੇ ਖੁੱਲੇਗਾ।
ਹੂੰ ਸੋਹਣਾ ਬਣਾਤਾ।
ਹਜੇ ਰਹਿੰਦਾ ਗਾ, ਹਜੇ ਸਾਡਾ ਡੈਕੋਰੇਟ ਕਰਨ ਵਾਲਾ ਰਹਿੰਦਾ।
ਚਲੋ ਜੀ, ਚਲੋ ਚਲੋ ਚਲੋ। ਕਿਵੇਂ ਖੜੇ ਆ ਵਹੀਕਲ ਆਪਣੇ? ਦੋਵੇਂ ਟੇਢੇ ਖੜੇ ਆ। ਗੱਡੀ ਦੇਖੋ ਕਿੰਨੀ ਗੰਦੀ ਖੜੀ ਹੈ। ਊ ਕਿੰਨਾ ਵੱਡਾ। ਤੁਹਾਨੂੰ ਪਤਾ ਹੀ ਹੈ, ਆਪਾਂ ਜਾਣ ਤੋਂ ਪਹਿਲਾਂ ਗੱਡੀ ਧਵਾਉਂਦੇ ਹੁੰਦੇ ਆ, ਫਿਰ ਉਸ ਗੱਡੀ ਧਵਾਉਂਦੇ ਆ, ਇਸ ਕਰਕੇ ਗਾੜੀ ਦੁਬਾਰੇ ਆ। ਜਦੋਂ ਤੁਹਾਡੇ ਕੋਲੇ vlog ਆਊਗਾ ਸ਼ਾਮ ਨੂੰ, ਉਦੋਂ ਤਾਂ ਅਸੀਂ ਪੰਜ ਵਜੇ ਨੂੰ ਉੱਥੇ ਜਾਂ ਤਾਂ ਮੁੜਦੇ ਆਉਂਦੇ ਹੋਵਾਂਗੇ ਜਾਂ ਉੱਥੇ ਹੀ ਹੋਵਾਂਗੇ। Right right.
Dancing at the ghetto.
ਗੱਡੀ ਨੂੰ ਕੀਤਾ ਆਪਾਂ ਸਟਾਰਟ, ਦਸ ਮਿੰਟ ਹੋ ਗਏ ਸਟਾਰਟ ਕਰੀ ਨੂੰ। ਦੇਖਦੇ ਹਾਂ ਕੱਲ੍ਹ ਨੂੰ ਕੀ ਬਣਦਾ ਆਪਣੇ ਬੱਚਿਆਂ ਦਾ। ਜੇ ਪਾਰਸ਼ੈਲਿਟੀ ਨਾ ਹੋਈ ਤਾਂ ਫਿਰ ਤਾਂ ਚੰਗੀ ਗੱਲ ਹੈ, ਜੇ ਹੋਈ ਤਾਂ ਫਿਰ ਉਸ ਹਿਸਾਬ ਨਾਲ ਨਿਬੜ ਕੇ ਆ ਜਾਂਗੇ। ਕੱਲ੍ਹ ਨੂੰ ਦੇਖਦੇ ਹਾਂ ਸਟੇਜ ਕਿਹਦੀ ਮਿਹਨਤ ਕਰਦੀ ਹੈ। ਮਿਹਨਤ ਤਾਂ ਬੱਚਿਆਂ ਨੇ ਬਹੁਤ ਕੀਤੀ ਹੈ ਤਿੰਨਾਂ ਨੇ, ਤੇ ਬਾਕੀ ਕੱਲ੍ਹ ਨੂੰ ਪਤਾ ਲੱਗੂਗਾ। ਰੱਬ ਸੁੱਖ ਰੱਖੇ, ਜਿੱਤ ਕੇ ਆਉਣ ਸਾਰੇ ਬੱਚੇ ਆਪਣੇ। ਕਿਵੇਂ ਬੱਦਲ ਇਕੱਲਾ ਹੀ ਹੋਇਆ ਫਿਰਦਾ ਦੇਖੋ।
क्या बात है जी, क्या बात है। रानी सुंदरा नहा रही है हमारी, रानी सुंदरा वॉश हो रही है।
Drop, drop, drop.
क्या बात है जी, क्या बात है। ਰਾਣੀ ਸੁੰਦਰਾ ਸੁੰਦਰਾ ਹੋ ਰਹੀ ਹੈ, ਰਾਣੀ ਸੁੰਦਰਾ ਸੁੰਦਰਾ ਬਣ ਗਈ ਹੈ। ਹੁਣ ਵਾਰੀ ਹੈ ਇਹਦੇ ਪਾਲਿਸ਼ ਦੀ। ਸਾਰੀ ਗੱਡੀ ਤੇ ਪਾਲਿਸ਼ ਮਰਾਵਾਂਗੇ, ਟਾਇਰਾਂ ਤੇ ਵੀ ਤੇ ਸਾਰੀ ਬੋਡੀ ਤੇ। ਆਪਾਂ ਨੂੰ
ਕਿੱਥੇ
ਸ਼ਰਟ ਪ੍ਰੈਸ ਹੋ ਰਹੀ ਹੈ ਮੈਡਮ ਦੀ।
ਇਹੀ ਸ਼ਰਟ ਪਾ ਕੇ ਚਲੋ ਗਾਇਸ, ਮੈਂ ਸ਼ਰਟ ਪਾ ਕੇ ਜਾਊਂ।
ਸ਼ਰਟ ਪਾ ਜਾਓ।
ਇਹਦੇ ਕੱਲ ਸ਼ਾਮ ਨੂੰ ਆਊਗਾ ਤੁਹਾਡੇ ਕੋਲੇ vlog ਜਿਹੜਾ ਸ਼ਰਟ ਦਾ ਆ ਰਿਹਾ, ਉਹਦੇ ਨੂੰ ਤਾਂ ਮੈਂ ਮੁੜਨ ਵਾਲੀ ਆਉਂਗੀ। ਮੈਂ ਡਸਟਬਿਨ ਬਣ ਗਿਆ, ਦੇਖੋ, ਦੇਖਿਆ ਨਹੀਂ ਤੁਸੀਂ ਫਾਈਨਲ?
ਦਿਖਾਇਆ ਨਹੀਂ ਤੁਸੀਂ, ਮੈਂ ਦੇਖ ਲਿਆ।
ਤੁਸੀਂ ਦੇਖਿਆ ਹੀ ਨਹੀਂ, ਬਿਜ਼ੀ ਰਹਿੰਦੇ ਹੋ ਅੱਜ ਕੱਲ੍ਹ।
ਵਾਓ, ਆਹ ਮੁੱਛਾਂ ਘੈਂਟ ਬਣੀਆਂ ਨੇ।
ਉੱਪਰੋਂ
ਉੱਪਰੋਂ ਵੀ ਦੇਖ ਲਿਆ, ਤਾਰੇ ਲਾਏ ਹੋਏ ਆ। ਸਾਰਾ ਚੈੱਕ ਕਰ ਲਿਆ ਸੀਗਾ ਮੈਂ।
It's not ਤਾਰੇ, it's star.
Stars stars ਲੱਗੇ।
ਤਾਰੇ ਕਿੱਥੋਂ ਤੋੜ ਕੇ ਲਿਆਉਂਦੀ ਮੈਂ?
ਹੁਣ ਤੈਨੂੰ ਤੋੜਨ ਦੀ ਕੀ ਲੋੜ, ਅਸੀਂ ਹੈਗੇ ਤੇਰੇ ਕੋਲ। ਕਿਆ ਬਾਤ ਹੈ, ਕਿਆ ਬਾਤ ਹੈ, ਕਿੱਡੀ ਸੋਹਣੀ ਗੱਲ ਕਹੀ ਮੈਂ।
ਆਇਆ ਤੁਹਾਨੂੰ ਸਾਰੇ ਨੂੰ ਹਾਸਾ?
ਤੁਹਾਨੂੰ ਨਹੀਂ ਆਇਆ?
ਕਿਹੜਾ? ਮੈਨੂੰ ਤਾਂ ਆਉਂਦਾ ਹੀ ਰਹਿੰਦਾ ਸਾਰਾ ਦਿਨ। ਪ੍ਰੈਸ ਕੀਤੇ ਕਰਾਈਆਂ ਕੱਪੜਿਆਂ ਨੂੰ ਦੁਬਾਰਾ ਤੋਂ ਪ੍ਰੈਸ ਮਰਾਉਂਦੇ ਆ।
ਕਿੰਨੂੰ ਆ ਗਈ ਉਹ? ਕੌਣ?
ਤੁਸੀਂ ਕਿੰਨੇ ਵਜੇ ਤੁਰਨਾ ਸੁਬਾਹ?
ਫਾਈਵ ਓ ਕਲੋਕ, ਤਿੰਨ ਵਜੇ ਮੈਂ ਉੱਠੂੰਗਾ।
ਜੇ ਬਾਗ
ਤਿੰਨ ਵਜੇ ਉੱਠ ਕੇ ਚਾਰ ਵਜੇ ਤੱਕ ਮੈਂ ਰੈਡੀ ਹੋਊਂਗਾ, ਚਾਰ ਵਜੇ ਤੁਹਾਨੂੰ ਉਠਾ ਦੂੰਗਾ,
ਰੈਡੀ ਹੋਊਗਾ, ਫਿਰ ਸਾਡੀ ਵਾਰੀ ਆਊਗੀ। ਵਾਹਿਗੁਰੂ, ਅੱਧੀ ਰਾਤ ਆਈ ਨਿਕਲ ਜੂਗੀ, ਇੰਨਾ ਸਫ਼ਰ ਵੀ ਕਰਨਾ, ਫਿਰ ਗੱਡੀ 'ਚ ਨੀਂਦ ਆਊਗੀ।
ਫਿਰ ਤੁਹਾਡੀ ਵਾਰੀ ਆਊਗੀ।
ਆਰਾਮ ਨਾਲ ਉੱਠ ਜਾਓ ਚਾਰ ਵਜੇ।
ਮੈਨੂੰ ਨਹੀਂ ਆਉਂਦੀ ਨੀਂਦ,
ਕਾਹਨੂੰ ਨਹੀਂ ਆਉਂਦੀ, ਸੋ ਜਾਂਦੇ ਹੁੰਦੇ ਆ।
ਤੁਹਾਨੂੰ ਪਤਾ ਨਹੀਂ ਸੌਂਦੀ।
ਆ ਉੱਧਰ ਰੱਖ ਕੇ ਆਓ ਸਿੱਧੀ ਸ਼ਰਟ ਹੋ ਗਈ ਕਾਲਰ ਸਿੱਧੇ, ਕਾਲਰਾਂ ਤੇ ਮਾਰ ਤਾਂ ਦਿੱਤੀ।
ਕਾਲਰ ਰਹਿ ਗਏ, ਕਾਲਰ ਤੇ ਉੱਪਰ ਰੱਖ ਦੋ ਕਾਲਰ ਤੇ,
ਮਚਾ ਮੱਚ ਜੇ ਭਾਵਾਂ ਖੋਲ ਕੇ ਮਾਰਨੀ ਪਊਗੀ। ਗਲਾ ਮੇਰਾ ਖਰਾਬ ਹੋਇਆ ਪਿਆ। ਮੇਰਾ ਸੂਟ ਕੋਈ ਫਾਈਨਲ ਨਹੀਂ ਹੋਇਆ ਹਜੇ।
ਠੀਕ ਹੋ ਜਾਊਗਾ। ਨਵਾਂ ਲੈ ਕੇ ਤਾਂ ਆਏ ਹੋ,
ਉਹ ਨਹੀਂ ਮੈਨੂੰ
ਨਵਾਂ ਬਣਾ ਨਵਾਂ ਬਣਵਾਇਆ ਇਹਨੇ।
ਨਹੀਂ, ਮੈਂ ਉਹ ਪਾਉਣਾ ਨਹੀਂ।
ਕਿਉਂ ਨਹੀਂ ਪਾਉਣਾ ਹੁਣ, ਕੀ ਹੋ ਗਿਆ?
फिर मैं को वो ऐसे ही है, वो सिंगल पाने वाले हैं, फिर मेरे को थोड़ा वो।
ਸਿੰਗਲ ਕਿਉਂ ਪਾਣੇ ਵਾਲੇ ਆ? ਚਿੱਕੜ ਹੋਇਆ ਪਿਆ ਸਾਰਾ, ਦੇਖੋ। ਇਹ ਪਾਣੀ ਕਹਾਂ ਸੇ ਆ ਗਿਆ ਮੇਰੇ ਭਾਈ? ਪਾਣੀ ਓ ਆਹ ਖੁੱਲ ਗਈ ਪਾਈਪ ਮਸ਼ੀਨ ਵਾਲੀ। ਇਹ ਪਾਣੀ ਤਾਂ ਕਰਕੇ ਇੱਥੇ ਚਿੱਕੜ ਹੋ ਗਿਆ, ਚਿੱਕੜ ਹੋ ਗਿਆ।
ਦੋ ਮਿੰਟ ਹੋਲਡ ਭਾਈ, ਪਾਈਪ ਲਾ ਦਈਏ ਆਪਾਂ। ਲੱਗੀ। ਚਲੋ ਜੀ ਚਲੀਏ। ਸੁਬਾਹ ਵਾਸਤੇ ਗੁੰਨੂ ਨੂੰ ਅਕੈਡਮੀ ਲੈ ਕੇ ਆਉਣਾ ਤੇ ਦੋ ਤਿੰਨ ਕੰਮ ਹੋਰ ਹੈ। ਤੇਲ ਪਵਾਉਣਾ ਸੀ ਗੱਡੀ 'ਚ, ਮੈਡਮ ਕਹਿੰਦੇ ਹੁਣੇ ਪਵਾ ਲਿਓ। ਮੈਂ ਕਿਹਾ ਸੁਬਾਹ ਪਵਾ ਲਾਂਗੇ ਜਾਂਦੇ, ਹੁਣ ਭੀੜ ਬਾਹਲੀ ਹੁੰਦੀ ਹੈ ਬਾਜ਼ਾਰ 'ਚ, ਚਲਾਉਣ ਨੂੰ ਜੀਅ ਨਹੀਂ ਕਰਦਾ ਫਿਰ ਇੰਨੀ ਭੀੜ 'ਚ। ਤੇ ਰਾਣੀ ਸੁੰਦਰਾ ਦੱਸੋ ਕਿਵੇਂ ਲੱਗਦੀ ਹੈ? ਥੂ ਥੂ। ਉਹ ਪਾਈਪ ਨਿਕਲ ਗਈ ਮਸ਼ੀਨ ਵਾਲੀ, ਲਾਤੇ ਹੁਣ ਤਾਂ। ਲਓ ਜੀ ਅਕੈਡਮੀ ਪਹੁੰਚ ਗਏ ਤੇ ਹੁਣ ਸਲਾਹ ਕਰਦੇ ਹਾਂ ਸੁਬਾਹ ਕਿੰਨੇ ਵਜੇ ਤੁਰਨਾ, ਪੰਜ ਵਜੇ ਤੁਰਨਾ, ਛੇ ਵਜੇ ਤੁਰਨਾ, ਸਲਾਹ ਕਰਦੇ ਹਾਂ ਫਿਰ ਦੱਸਦੇ ਹਾਂ ਤੁਹਾਨੂੰ। ਲਓ ਜੀ ਮਨਮੀਤ ਦੀ ਤਿਆਰੀ ਹੋ ਰਹੀ ਹੈ ਕੱਲ੍ਹ ਵਾਸਤੇ। ਹੇ ਗਾਇਸ, ਮਹਿੰਦੀ ਲੱਗ ਰਹੀ ਹੈ। ਆਪ ਕੀ ਲਿਖਿਆ ਪੈਨ ਨਾਲ?
ਇਹ ਮੈਂ ਤਾਂ ਵਰਡ ਯਾਦ ਕਰੀ ਜਾਂਦੀ ਸੀ।
ਮੂੰਹ ਤੇ ਵੀ ਲਾਉਣੀ ਹੈ ਇਹਦੇ, ਮੂੰਹ ਤੇ ਵੀ ਲਾ ਦਿਓ ਭਾਬੀ। ਠੀਕ ਹੈ ਮੇਤੇ ਇੱਥੇ ਲਾ ਦਈਏ, ਇੱਥੇ ਇੱਥੇ ਇੱਥੇ।
ਨਹੀਂ ਨਹੀਂ ਨਹੀਂ, ਜਸ਼ਨ ਦੀਦੀ ਵਾਲਾ ਉਹ ਆ।
ਹਾਂ ਯਾ ਡੰਗ ਮਾਰਿਆ। ਹਾਂ
ਵੀਡੀਓ ਸਟਾਰਟ ਕੀਤੀ ਸੀ। ਹਾਏ, ਮੈਨੂੰ ਲੱਗਿਆ
ਇਸ਼ਕੇ ਦਾ ਐਸਾ ਤੈਨੂੰ ਡੰਗ ਮਾਰਿਆ, ਮਾਰਿਆ ਏ ਅੱਖ ਕਮਾ ਕੇ, ਦਿਲ ਲੈ ਗਈ ਓ ਜੱਟੀ, ਦਿਲ ਲੈ ਗਈ, ਦਿਲ ਲੈ ਗਈ, ਦਿਲ ਲੈ ਗਈ, ਦਿਲ ਲੈ ਗਈ ਨੀ, ਦਿਲ ਲੈ ਗਈ ਅੱਖੀਆਂ ਮਿਲਾ ਕੇ, ਦਿਲ ਲੈ ਗਈ ਅੱਖੀਆਂ ਮਿਲਾ ਕੇ। ਤਿਆਰੀ ਖਿੱਚ ਲਓ ਕੱਲ ਜਾਣ ਦੀ। ਲਓ ਜੀ ਸਾਡੀ ਮੀਤੂ ਦੇ ਮਹਿੰਦੀ ਝੜ ਗਈ, ਮਹਿੰਦੀ ਕਿੱਡੀ ਸੋਹਣੀ ਝੜ ਗਈ।
ਚੱਲ ਜੀ ਚੱਲ, ਹੁਣ ਤਾਰ ਟਾਈਮ ਹੈ।
ਹੁਣ ਮਾਰ ਤਾੜੀਆਂ ਫਿਰ।
ਹਲੇ ਨਹੀਂ ਵੱਜਣੀ ਹੈ, ਜਦੋਂ ਜਦੋਂ ਉਤਰੂਗੀ ਨਾ ਉਦੋਂ ਵੱਜਦੀਆਂ ਹੁੰਦੀਆਂ ਨੇ।
ਰਿਹਰਸਲ ਰਿਹਰਸਲ ਅਸੀਂ ਚੱਲੇ ਘਰੇ,
ਕਿੱਥੇ? ਓ
ਤੁਸੀਂ ਵੀ ਬਸ ਜਾਂਦੇ ਹੋ ਇੱਕ ਰਿਹਰਸਲ ਲਾ ਕੇ,
ਸੋ ਫਰੈਂਡਸ, ਫਿਰ ਆਪਾਂ ਸੁਬਾਹ ਮਿਲਾਂਗੇ।
ਸੁਬਾਹ ਮਿਲਾਂਗੇ ਤੁਹਾਨੂੰ।
ਓਕੇ, ਚੰਦ ਵੀ ਨਿਕਲਿਆ ਹੈ।
ਚੰਦਾ ਮਾਮਾ ਵੀ ਆ ਗਿਆ, ਚੰਦਾ ਮਾਮਾ।
ਚੰਦਾ ਮਾਮਾ, ਚੰਦਾ ਮਾਮਾ ਕਿੱਥੇ ਚਾ?
ਚਲੋ ਜੀ ਚਲੋ ਚਲੋ ਵਾਪਸ। ਗੁੰਨੂ ਦੀ ਦੁਪੱਟਾ ਵੀ ਮਿਲ ਗਿਆ ਆਪਾਂ ਨੂੰ, ਇਹ ਰੈਡੀ ਹੋ ਕੇ ਆ ਗਿਆ। ਉਹ ਤੇ ਥੋੜੇ ਜਿਹੇ ਸਿਤਾਰੇ ਜਿਹੇ ਲਾਉਣੇ ਆ, ਉਹ ਤੁਹਾਨੂੰ ਦਿਖਾਉਣੇ ਆ ਜਾ ਕੇ।
ਪਾਪਾ, ਬਹੁਤ ਵਧੀਆ ਹੋ ਗਈ ਰੈਸ।
ਚੁੰਨੀ ਸੋਹਣੀ ਲੱਗੀ ਹੈ ਨਾ? ਕੱਲ੍ਹ ਨੂੰ ਦਿਖਾਉਣੇ ਆ, ਰਿਹਰਸਲ ਤਾਂ ਸੋਹਣੀ ਹੋ ਗਈ, ਕੱਲ੍ਹ ਨੂੰ ਪਤਾ ਲੱਗੂਗਾ। ਚੱਲ ਬੈਠ।
ਚਲੋ ਜੀ, ਹੋਮ ਸਵੀਟ ਹੋਮ। ਹੁਣ ਅਗਲੀ ਤਿਆਰੀ ਕਰਦੇ ਹਾਂ। vlog ਵੀ ਐਡਿਟ ਕਰਨਾ, ਪਾਉਣਾ ਵੀ ਆ, ਥੰਬਨੇਲ ਵੀ ਬਣਾਉਣਾ, ਸਾਰਾ ਕੁਝ ਕਰਨ ਵਾਲਾ। ਕੀ ਹੁਆ ਸਾਹਿਬ ਗੁਣ ਘਰੇ ਆਇਆ ਨਹੀਂ
ਪਾਪਾ, ਮੈਂ ਜਾਊਂਗਾ।
ਜੀ? ਕਿਆ ਬਾਤਾਂ, ਕਿਆ ਬਾਤਾਂ ਹੈ। ਕੌਣ ਬਣਿਆ ਕਹਿੰਦੇ ਅੱਜ? ਅੱਜ ਬਣਿਆ ਦੁੱਧ ਤੋਂ ਬਣਿਆ ਕੀ ਬਣਿਆ? ਦੁੱਧ ਤੋਂ, ਦੁੱਧ ਤੋਂ ਬਣਿਆ ਪਨੀਰ, ਪਨੀਰ, ਪਨੀਰ।
ਦੁੱਧ ਦਾ ਪਨੀਰ,
ਅਸੀਂ ਕਰ ਰਹੇ ਹਾਂ ਬ੍ਰੇਕਫਾਸਟ, ਲੰਚ, ਡਿਨਰ।
ਦੁੱਧ ਦਾ ਪਨੀਰ ਕੌਣ ਬਣਾ ਸਕਦਾ? ਕਰ ਮੰਮਾ ਹੀ ਬਣਾਉਂਦੇ ਤਾਂ ਹੁੰਦੇ।
ਡਿਨਰ ਕਰ ਰਹੇ ਹਾਂ ਜਲਦੀ, ਕਿਉਂਕਿ ਫਿਰ ਜਵਾਕਾਂ ਨੂੰ ਸਵਾਵਾਂਗੇ ਜਲਦੀ, ਫਿਰ ਜਲਦੀ ਉੱਠਣਗੇ ਇਹ। ਆਪਣਾ ਤਾਂ ਉਹੀ ਟਾਈਮ ਰਹਿਣਾ। ਹਜੇ vlog ਵਗੈਰਾ ਐਡਿਟ ਕਰਨਾ ਹੈ ਨਾ।
ਗਾਇਸ, ਇੱਕ ਗੱਲ ਦੱਸਾਂ, ਗਿਆਰਾਂ ਬਾਰਾਂ ਵਜੇ ਦਾ vlog ਪਊਗਾ, ਠੀਕ ਹੈ? ਅ ਬਾਰਾਂ ਇੱਕ ਦੋ ਵਜੇ ਆਉਂਦੇ ਹੁੰਦੇ ਆ, ਤਿੰਨ ਵਜੇ ਤਾਂ ਉੱਠਣਾ ਹੀ ਹੈ।
ਸਭ ਖਾ।
ਤਿੰਨ ਵਜੇ ਉੱਠਣਾ, ਚਾਰ ਵਜੇ ਅਸੀਂ ਘਰੋਂ ਤੁਰਨਾ। ਦੇਖੋ ਗਾਇਸ, ਚਾਰ ਘੰਟੇ ਲੱਗਣਗੇ ਜਲੰਧਰ ਪਹੁੰਚਣ।
ਛੱਕੇ ਛੱਕੇ ਮਾਰੀ ਜਾਂਦੇ ਆ। ਬਾਹਲੀ ਭੈੜੀ ਟੀਮ ਹੈ ਹੈਦਰਾਬਾਦ ਦੀ।
ਹੈਦਰਾਬਾਦ ਬਾਹਲੀ ਵਧੀਆ ਹੈ, ਭੈੜੀ ਵੀ ਬਹੁਤ ਹੈ।
ਆਜਾ ਜੀ, ਰੋਟੀ ਖਾ ਲਓ।
ਮੈਂ ਨਹੀਂ ਤੁਹਾਡੀ ਆ।
ਆ ਪਈ ਹੈ।
ਇਹ ਨੰਬਰ ਵਨ ਟੀਮ ਹੈ ਗਾਇਸ, ਹੈਦਰਾਬਾਦ।
ਹੂੰ।
Hyderabad number one team, first ਤੇ ਹੈ। ਅੱਬਾ।
Dancing at the ghetto.